ਸਸ਼੍ਰੀ ਕਾਲ ਕਲਿਆਣ ਟੀਵੀ ਪੰਜਾਬ ਵੇਖ ਰਿਓ ਤੁਸੀਂ ਤੇ ਹਿਮਾਚਲ ਦੇ ਵਿੱਚ ਜਿੱਥੇ ਪੰਜਾਬ ਨੰਬਰ ਦੀਆਂ ਗੱਡੀਆਂ ਦੇ ਨਾਲ ਭੰਤੜ ਕੀਤੀ ਜਾ ਰਹੀ ਹੈ ਇਸ ਦੇ ਕਈ ਮਾਮਲੇ ਸਾਹਮਣੇ ਆ ਚੁੱਕੇ ਨੇ ਜਿਸ ਤੋਂ ਬਾਅਦ ਬਠਿੰਡਾ ਦੇ ਵਿੱਚ ਟੈਕਸੀ ਚਾਲਕਾਂ ਦੇ ਵਿੱਚ ਕਾਫੀ ਰੋਸ ਹੈ ਇਹਨਾਂ ਦਾ ਕਹਿਣਾ ਹੈ ਕਿ ਇਹਨਾਂ ਦੇ ਵੱਲੋਂ ਹੁਣ ਹਿਮਾਚਲ ਦੇ ਮਨਾਲੀ ਦੇ ਗੇੜੇ ਹੀ ਨਹੀਂ ਲਗਾਏ ਜਾ ਰਹੇ ਕੋਈ ਬੁਕਿੰਗ ਹੁੰਦੀ ਹੈ ਤਾਂ ਬੁਕਿੰਗ ਕੈਂਸਲ ਕਰ ਦਿੱਤੀ ਜਾਂਦੀ ਹੈ ਕਿਉਂਕਿ ਉੱਥੇ ਜਿਹੜੇ ਪੰਜਾਬੀ ਜਾ ਰਹੇ ਨੇ ਖਾਸ ਕਰਕੇ ਪੰਜਾਬੀ ਜਿਹੜੇ ਆਪਣੀ ਗੱਡੀਆਂ ਲੈ ਕੇ ਜਾਂਦੇ ਨੇ ਟੈਕਸੀ ਡਰਾਈਵਰ ਜਾਂਦੇ ਨੇ ਤਾਂ ਉਹਨਾਂ ਦੀਆਂ ਗੱਡੀਆਂ ਦੀ ਭਾਂ ਤੋੜ ਹੋ ਰਹੀ ਹੈ ਜਿਸ ਦੇ ਚਲਦਿਆਂ ਕਾਫੀ ਪਰੇਸ਼ਾਨ ਨੇ ਤੇ ਮਹੀਨੇ ਤੋਂ ਵੀ ਵੱਧ ਦਾ ਸਮਾਂ ਹੋ ਗਿਆ ਕਿ ਇਹਨਾਂ ਨੇ ਹੁਣ ਹਿਮਾਚਲ ਵੱਲ ਨੂੰ ਗੇੜੇ ਲਗਾਉਣੇ ਹੀ ਬੰਦ ਕਰ ਦਿੱਤੇ ਨੇ ਇਹਨਾਂ ਦਾ ਕਹਿਣਾ ਕਿ ਬੁਕਿੰਗ ਕੈਨਸਲ ਕਰਵਾ ਦਿੰਨੇ ਆ ਕਿਉਂਕਿ ਹਿਮਾਚਲ ਦੇ ਵਿੱਚ ਜਿਸ ਤਰ੍ਹਾਂ ਦਾ ਵਤੀਰਾ ਪੰਜਾਬੀਆਂ ਦੇ ਨਾਲ ਕੀਤਾ ਜਾ ਰਿਹਾ ਗੱਡੀਆਂ ਭੰਨੀਆਂ ਜਾ ਰਹੀਆਂ ਨੇ ਤੇ ਹੁਣ ਤੱਕ 50 ਤੋਂ ਵੱਧ ਜਿਹੜੀਆਂ ਗੱਡੀਆਂ ਦੇ ਉੱਥੇ ਤੋੜਪਾਨ ਕਰ ਦਿੱਤੀ ਗਈ ਹੈ ਜਿਸ ਤੇ ਚੱਲਦਿਆ ਕਿ ਨਾ ਵੱਲੋਂ ਹੁਣ ਜਿਹੜਾ ਹਿਮਾਚਲ ਵੱਲ ਨੂੰ ਬੁਕਿੰਗ ਹੀ ਕੈਨਸਲ ਕੀਤੀ ਜਾ ਰਹੀ ਹੈ। ਹਾਂਜੀ ਨਾਮ ਤੁਹਾਡਾ ਰਾਜੂ ਜੰਗੀ ਕਿਹੜਾ ਸਟੈਂਡ ਹੈ? ਲੈਫਟਿਕ ਜਾ ਹਾਂ। ਹਿਮਾਚਲ ਜਾਂਦੇ ਹੋ ਕਿ ਨਹੀਂ ਜਾਂਦੇ ਇਸ ਟਾਈਮ? ਪਹਿਲਾਂ ਜਾਂਦੇ ਸੀ ਹੁਣ ਨਹੀਂ ਜਾਂਦੇ। ਹੁਣ ਕਿਉਂ ਨਹੀਂ ਜਾਂਦੇ? ਕਾਰਨ ਕੀ ਹੈ? ਹੁਣ ਕਿਉਂਕਿ ਰਲ ਕੇ ਉਹ ਗੱਡੀਆਂ ਭੰਦੇ ਆ ਬਦਮਾਸ਼ੀ ਕਰਦੇ ਆ। ਸਾਡੇ ਪੰਜਾਬ ਦੀਆਂ ਗੱਡੀਆਂ ਬਹੁਤ ਭੰਨਤੀਆਂ ਜੀ ਇਸ ਕਰਕੇ ਸਭ ਨੂੰ ਕਹਿੰਨਾ ਵੀ ਮਨਾਲੀ ਸ਼ਿਮਲਾ ਜਾਓ ਨਾ ਜੇ ਜਾਣਾ ਤਾਂ ਰਿਸ਼ੀ ਨਗਰ ਜਾਓ ਠੀਕ ਆ ਬਸ ਕਿੰਨੇ ਤਰੋ ਕੱਢੀ ਜਾਂਦੇ ਹਨ ਹਨ ਹੋ ਗਿਆ ਮੀਨਾ ਉਹਨਾਂ ਸੀ ਦੋ ਤਣੇ ਗੱਡੇ ਕੈਨਸਲ ਕੀਤੇ ਆ ਜੀ ਕਿ ਕਦੋਂ ਤੋਂ ਹਾਲਾਤ ਬਣੇ ਜੇ ਗੱਲ ਕਰੀਏ ਇਹ ਹੋ ਕੇ ਘਟੋ ਘਟਵੀਂ ਕਨ ਚਾਰ ਮਹੀਨੇ ਕਿੰਨੇ ਗੱਡੀਆਂ ਦੀ ਹੁਣ ਵੀ ਹੁਣ ਤੱਕ ਭੰਦਰ ਕੀਤੀਆਂ ਗੱਡੀਆਂ ਘਟ ਤੋਂ ਘਟ ਪੰਦਿਆਂ ਨੇ ਇਹਨਾਂ ਨੇ 50 ਦੇ ਨੇੜੇ ਕਿੱਢ ਕੋਈ ਗੱਡੀ ਆ ਗੱਡੀ ਉਹਦੇ ਸ਼ੀਸ਼ੇ ਭੰਨ ਕੇ ਬੰਦਮਾਸ਼ੀ ਕਰਦੇ ਆ ਪੰਜਾਬ ਨੰਬਰ ਦੀ ਗੱਡੀ ਸ਼ੀਸ਼ੇ ਭੰਨਦੇ ਜਾਂਦੇ ਕਿਉਂ ਉਹ ਵੀ ਕਿਉਂ ਪੰਜਾਬ ਨੰਬਰ ਆ ਹਰਿਆਣਾ ਨੰਬਰ ਆ ਜਿਹੜੀ ਵੀ ਵਾਰ ਦੀ ਟੂਰਿਸਟ ਗੱਡੀ ਜਾਂਦੀ ਆ ਕੋਈ ਵੀ ਮਾੜਾ ਮੋਟਾ ਡਰਾਈਵਰ ਨੂੰ ਉਹ ਛੱਟ ਲੈਂਦੇ ਆ ਬਸ ਫੜ ਕੇ ਕੁਝ ਨਹੀਂ ਪੁੱਛਦੇ ਉਹ ਉਹ ਮਕਲਾ ਬੰਦਮਾਸ਼ੀ ਕਰਦੇ ਆ ਕਹਿਣ ਦਾ ਵਾ ਵਹ ਉਹਦੇ ਲੋਕਲ ਆ ਜਿਹੜੇ ਭਾਈ ਕੀ ਨਾਮ ਆ ਤੁਹਾਡਾ ਕਿਹੜਾ ਸਟੈਂਡ ਨਾ ਨਾ ਬਲਵਿੰਦਰ ਸਿੰਘ ਆ ਜੀ ਫਰੈਂਸ ਟੂ ਟ੍ਰੈਵਲ ਲੈਫਟੀ ਚਾਹਾਂਗਾ ਗੱਲ ਕਰੀਏ ਇਸ ਕਰਮਾ ਮਾਰਕੀਟ ਵਿਸ਼ਕਰਮਾ ਟੂਰ ਐਂਡ ਟਰੈਵਲ ਦੋ ਸਟੈਂਡ ਇਕੱਠੇ ਆ ਸਾਡੇ ਜੇ ਜੇ ਕਰੀਏ ਇਸ ਤੋਂ ਪਹਿਲਾਂ ਤੁਸੀਂ ਹਿਮਾਚਲ ਜਾਂਦੇ ਸੀ ਟੂਰ ਤੇ ਅੱਜ ਕੱਲ ਕਿਉਂ ਨਹੀਂ ਜਾਂਦੇ ਕਾਰ ਰੱਖੀ ਦੇ ਉੱਥੋਂ ਦੇ ਵੀਰੇ ਹਾਲਾਤ ਐਜੇ ਕੀਤੇ ਸਾਨੂੰ ਜਾਣਾ ਬੰਦ ਕਰਨਾ ਪੈਗਾ ਉੱਥੇ ਸਾਡੇ ਗੱਡੀਆਂ ਨੁਕਸਾਨ ਕਰਦੇ ਆ ਤੂੜਪੰਨ ਕਰੀ ਜਾਂਦੇ ਆ ਕਿ ਡਰਾਈਵਰਾਂ ਦੀ ਕੁੱਟਮਾਰ ਕਰੀ ਜਾਂਦੇ ਆ ਉਹ ਤੋਂ ਚੰਗਾ ਵੀ ਨਾ ਹੀ ਜਾ ਕੇ ਨੁਕਸਾਨ ਕਰਾਉਣ ਨਾਲ ਤਾਂ ਕਾਰਨ ਕੀ ਹੈ ਕਿਉਂ ਕਾਰਨ ਤਾਂ ਵੀ ਜਿਹੜੇ ਕਰ ਰਹੇ ਉਹਨਾਂ ਨੂੰ ਪਤਾ ਵੀ ਉਹ ਕੌਣ ਆ ਸ਼ਰਾਰਤੀ ਆ ਜਾਂ ਕਿਉਂ ਕਰ ਰਹੇ ਆ ਉਹ ਸਾਰਾ ਹਿਮਾਚਲ ਤਾਂ ਨਹੀਂ ਮੜਾ ਕੁਝ ਲੋਗ ਆੜੇ ਕਰੀ ਜਾਂਦੇ ਆ ਕਿ ਭੜਕਾਉ ਬੋਲ ਰਹੇ ਆ ਕਿ ਕਲਸਤਾਨੀ ਆ ਇਹ ਸਾਰਾ ਪੰਜਾਬ ਖਲਸਤਾਨੀਆਂ ਦੇ ਵਿੱਚ ਹਿੰਦੂ ਵੀ ਰਹਿੰਦੇ ਆ ਮੁਸਲਮਾਨ ਵੀ ਰਹਿੰਦੇ ਆ ਪਰ ਇਹ ਕਲਸਤਾਨੀ ਦਾ ਨਹੀਂ ਪਰ ਉਹ ਖਲਸਤਾਨੀ ਕਹਿੰਦੇ ਆ ਕਿ ਸਾਰਿਆਂ ਨੂੰ ਬਦਨਾਮ ਕਰ ਰਹੇ ਆ ਇਹ ਹਾਲਾਤ ਕਦੋਂ ਨਹੀਂ ਬਣਿਆ ਜੀ ਇਹ ਕੁਝ ਟਾਈਮ ਹੀ ਹੋਇਆ ਜੀ ਹੁਣੇ ਹੀ ਥੋੜਾ ਜਿਹਾ ਟਾਈਮ ਦਾ ਜਦੋਂ ਦਾ ਸਰਕਾਰਾਂ ਬਦਲੀਆਂ ਤੇ ਜਾਂ ਕੂਟਾਂ ਤੋਂ ਬਾਅਦ-ਬਾਅਦ ਆ ਫੋਨ ਲੱਗਿਆ ਉਹ ਤੋਂ ਪਹਿਲਾਂ ਕੋਈ ਚੱਕਰ ਹੀ ਨਹੀਂ ਗਿਆ ਹੁਣ ਦੇਖੀ ਛੋਟੇ ਕੋਲੇ ਆਉਂਦਾ ਮੰਨ ਲਓ ਹਿਮਾਚਲ ਜਾਣਾ ਫਿਰ ਟਿਕਟ ਕਿੱਥੇ ਅਸੀਂ ਹੋਰ ਕਹਿ ਦਿੰਦੇ ਆ ਜੀ ਹੋਰ ਜਗ੍ਹਾ ਚਲੇ ਜਾਓ ਹਿਮਾ ਕਟਮਾਰੀ ਹੋਈ ਜਾਂਦੀ ਹੈ ਪ੍ਰਾਈਵੇਟ ਵਾਲਾ ਨਾ ਵੀ ਹੋ ਜਾਂਦੀ ਹੈ ਟੈਕਸੀ ਵਾਲਾ ਵੀ ਹੋ ਜਾਂਦੀ ਹੈ ਇਸ ਬਾਰੇ ਛੋਟੀ ਜਿਹੀ ਮੀਟਿੰਗ ਵੀ ਰੱਖੀ ਗਈ ਹੈ 8 ਤਰੀਕ ਨੂੰ ਮੁਹਾਲੀ ਆਈ ਕੀ ਫੈਸਲਾ ਹੋ ਉਸ ਦਾ ਉਹਦਾ ਹੀ ਉੱਥੇ ਮੀਟਿੰਗ 'ਚ ਪਤਾ ਚੱਲੂਗਾ ਜਾ ਕੇ ਕੀ ਬੰਦ ਹੈਗਾ ਕੀ ਫੈਸਲਾ ਲੈਂਦੇ ਹੈਗੇ ਕਿੰਨੇ ਕਿ ਡਰਾਈਵਰ ਹੈ ਜੀ ਆਪਾਂ ਗੱਲ ਕਰੀਏ ਇਸ ਬਾਰੇ ਕਟਮਾਰ ਕੀਤੀ ਗਈ ਹੈ ਕਿੰਨੀ 15 15 20 ਦੇ ਤਕਰੀਬਨ ਹੁਣੇ ਜੀ ਹੁਣ ਕੋ ਤੁਸੀਂ ਜਵਾਂ ਨਹੀਂ ਜਾ ਰਹੇ ਕੋਈ ਬੰਦ ਕੀਤਾ ਵੈ ਜੀ ਬਿਲਕੁਲ ਮੈਂ ਆਮ ਦਾ ਉਹ ਨਾ ਜਿਹੜਾ ਸਹਿੰਦਾ ਹੈ ਨਾ ਮੇਜਰ ਸਿੰਘ ਹੈ ਜੀ ਸਾਡੇ ਸਟੈਂਡਰਡ ਨਾਲ ਫਰੈਂਡ ਟੂ ਟ੍ਰੈਵਲ ਆ ਜੀ ਬਠੰਡੇ ਰਹਿੰਦੇ ਰਹਿੰਦੇ ਸੀ ਠੀਕ ਆ ਜੀ ਹਿਮਾਚਲ ਤੇ ਜੇ ਆਪਾਂ ਗੱਲ ਕਰੀਏ ਪੂਰ ਤੇ ਇਸ ਟਾਈਮ ਤੋਂ ਜਾਂਦੇ ਤਾਂ ਜਾਂਦੇ ਸੀ ਹਿਮਾਚਲ ਹੁਣ ਤਾਂ ਬੰਦ ਕੀਤਾ ਜੀ ਆ ਜਦੋਂ ਦਾ ਬੋਟਾ ਤੋਂ ਬਾਅਦ ਜੀ ਠੀਕ ਆ ਜਦੋਂ ਕੰਗਣਾ ਦਾ ਕੋਈ ਰੋਲਾ ਚੱਲਿਆ ਸੀਗਾ ਉਸ ਤੋਂ ਬਾਅਦ ਜਿਹੜੇ ਮਾਚਲੀ ਐ ਉਹ ਸਾਡੀ ਗੱਡੀਆਂ ਦੀ ਤੋੜਪਨ ਬਾਲੀ ਕਰਦੇ ਆ ਜੀ ਠੀਕ ਐ ਅਸਤਾ ਮਾਚਲ ਜਾ ਕੇ ਕੋਈ ਕੁਛ ਨਹੀਂ ਅਸਤਾ ਸਵਾਰੀ ਜੁ ਕੋਈ ਆਉਂਦੀ ਵੀ ਆਸ ਤੇ ਹੀ ਕਹਿੰਨੇ ਤੁਸੀਂ ਮਾਚਲ ਨਾ ਜਾਓ ਜਾਣਾ ਤਾਂ ਤੁਹਾਡਾ ਆਪ ਦਾ ਰਿਸਕ ਆ ਫਿਰ ਵੀ ਤੁਸੀਂ ਜਾਣਾ ਹੈ ਟੂਰ ਤੇ ਤੁਸੀਂ ਸ਼੍ਰੀਨਗਰ ਜੰਮੂ ਇਹ ਸਾਈਡ ਘੁੰਮ ਕੇ ਆਉਣੀ ਹੈ ਕਾਰਨ ਕਿ ਇਹ ਕਿਉਂ ਉਹ ਕੰਨ ਤੋੜਦੇ ਸਰ ਪੰਨ ਤੋੜਤਾ ਕਰਦੇ ਜੀ ਬਸ ਉਥੋਂ ਦੇ ਲੋਕ ਐ ਲੋਕਲ ਉਹ ਕਹਿੰਦੇ ਵੀ ਸਾਡਾ ਕੰਮ ਚੱਲੇ ਤੇ ਉਧਰੋਂ ਪਹਿਲਾਂ ਵੀ ਸਾਡੀਆਂ ਗੱਡੀਆਂ ਮਨਾਲੇ ਜਾਂਦੀਆਂ ਸੀਆਂ ਹਰਤਾੰਗ ਨਹੀਂ ਜਾਂਦੀਆਂ ਸੀ ਸਾਨੂੰ ਪਾਸਿੰਗ ਨਹੀਂ ਮਿਲਦੀ ਸੀਗੀ ਹੁਣ ਪਾਸਿੰਗ ਮਿਲਣ ਲੱਗੀ ਸੀਗੀ ਤੇ ਹੁਣ ਉਹਨਾਂ ਨੂੰ ਪਤਾ ਲੱਗ ਗਿਆ ਵੀ ਪੰਜਾਬ ਦੀਆਂ ਗੱਡੀਆਂ ਪਾਸਿੰਗ ਲੈ ਕੇ ਉੱਪਰ ਜਾਂਦੀਆਂ ਐ ਇਸ ਕਰਕੇ ਉਹਨਾਂ ਨੇ ਕੀਤਾ